ਨਕਲੀ ਪੁਲਿਸ ਵਾਲਾ ਬਣ ਕੇ ਲੈ ਰਿਹਾ ਸੀ ਲੋਕਾਂ ਦੀ ਤਲਾਸ਼ੀ, ਉੱਪਰੋਂ ਆ ਗਈ ਅਸਲੀ ਪੁਲਿਸ, ਹੋਏ ਵੱਡੇ ਖੁਲਾਸੇ। ਤਾਂ ਖਬਰ ਮੋਹਾਲੀ ਤੋਂ ਆ, ਜਿੱਥੇ ਇੱਕ ਵਿਅਕਤੀ ਨਕਲੀ ਪੁਲਿਸ ਵਾਲਾ ਬਣ ਕੇ ਲੋਕਾਂ ਦੀ ਮਾਰਕੀਟ ਦੇ ਵਿੱਚ ਤਲਾਸ਼ੀ ਲੈ ਰਿਹਾ ਸੀ। ਤਾਂ ਇਸ ਦੀ ਸੂਚਨਾ ਹੈ ਜਿਹੜੀ ਉਹ ਅਸਲੀ ਪੁਲਿਸ ਨੂੰ ਮਿਲ ਜਾਂਦੀ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਪਾਰਟੀ ਪਹੁੰਚਦੀ ਹੈ ਅਤੇ ਨਕਲੀ ਸਬ ਇੰਸਪੈਕਟਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਇਹ ਵਿਅਕਤੀ ਪਟਿਆਲਾ ਦਾ ਰਹਿਣ ਵਾਲਾ ਹੈ ਅਤੇ ਪਹਿਲਾਂ ਇਹ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੁੰਦਾ ਸੀ, ਲੇਕਿਨ ਹੁਣ ਇਸ ਦੇ ਵੱਲੋਂ ਪੁਲਿਸ ਦੀ ਵਰਦੀ ਪਾ ਕੇ ਲੋਕਾਂ ਦੀ ਤਲਾਸ਼ੀ ਆ ਜਿਹੜੀ ਉਹ ਲਈ ਜਾ ਰਹੀ ਸੀ। ਤਾਂ ਮੌਕੇ ਦੇ ਉੱਤੇ ਪਹੁੰਚੀ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਏ। ਇਸ ਦੀ ਪਛਾਣ ਮਨਦੀਪ ਸਿੰਘ ਵਜੋਂ ਹੋਈ ਹੈ, ਜਿਹੜਾ ਕਿ ਪਟਿਆਲਾ ਦਾ ਰਹਿਣ ਵਾਲਾ ਹੈ। ਤਾਂ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਵਿਅਕਤੀ ਕਿਸ ਮਕਸਦ ਦੇ ਨਾਲ ਉੱਥੇ ਘੁੰਮ ਰਿਹਾ ਸੀ, ਕਦੋਂ ਤੋਂ ਇਸ ਦੇ ਵੱਲੋਂ ਇਹ ਕੰਮ ਆ ਜਿਹੜਾ ਉਹ ਕੀਤਾ ਜਾ ਰਿਹਾ ਸੀ ਅਤੇ ਕਿਸ ਗੱਲ ਨੂੰ ਲੈ ਕੇ ਇਹ ਅੱਜ ਮਾਰਕੀਟ ਦੇ ਵਿੱਚ ਪਹੁੰਚਿਆ ਸੀ, ਕਿ ਲੋਕਾਂ ਤੋਂ ਰਿਸ਼ਵਤ ਲਈ ਜਾਣੀ ਸੀ, ਲੋਕਾਂ ਤੋਂ ਪੈਸੇ ਇਕੱਠੇ ਕੀਤੇ ਜਾਣੇ ਸੀ ਜਾਂ ਫਿਰ ਇਸ ਦਾ ਕੋਈ ਹੋਰ ਮਕਸਦ ਸੀ। ਤਾਂ ਸਾਰਾ ਮਾਮਲਾ ਹੁਣ ਜਾਂਚ ਦਾ ਵਿਸ਼ਾ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਇਹ ਵਿਅਕਤੀ ਆ ਜਿਹੜਾ ਉਹ ਸੋਸ਼ਲ ਮੀਡੀਆ ਉੱਤੇ ਵੀ ਆਪਣੀ ਵੀਡੀਓਜ਼ ਪਾਉਂਦਾ ਰਹਿੰਦਾ ਏ। ਵਰਦੀ ਦੇ ਵਿੱਚ ਇਸ ਦੇ ਵੱਲੋਂ ਵੀਡੀਓਜ਼ ਤੇ ਜਿਹੜੀਆਂ ਉਹ ਪਾਈਆਂ ਜਾਂਦੀਆਂ ਨੇ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਸੀਨੀਅਰ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਸਾਨੂੰ 10 ਤਰੀਕ ਨੂੰ ਇਨਫੋਰਮੇਸ਼ਨ ਆਈ ਕੋਈ 3B2 ਦੀ ਮਾਰਕੀਟ 'ਚ ਸਬ ਇੰਸਪੈਕਟਰ ਦੇ ਯੂਨੀਫਾਰਮ ਪਾ ਕੇ ਉੱਥੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ ਤੇ ਚੈਕਿੰਗ ਕਰ ਰਿਹਾ। ਜਦੋਂ ਆਪਾਂ ਟੀਮ ਭੇਜੀ, ਉੱਥੇ ਪੀਸੀਆਰ ਟੀਮ ਪਹੁੰਚੀ ਤੇ ਆਪਣੇ ਥਾਣੇ ਤੋਂ ਜਿਹੜੀ ਟੀਮ ਪਹੁੰਚੀ, ਉਹਨਾਂ ਨੇ ਜਦ ਵੈਰੀਫਾਈ ਕੀਤਾ ਤਾਂ ਇਹ ਪਤਾ ਲੱਗਿਆ ਇਸ ਬੰਦੇ ਦਾ ਨਾਮ ਮਨਦੀਪ ਸਿੰਘ ਹੈਗਾ ਤੇ ਇਸ ਤੋਂ ਇਹ ਕੋਈ ਸਬ ਇੰਸਪੈਕਟਰ ਨਹੀਂ, ਬਟ ਇਹ ਸਬ ਇੰਸਪੈਕਟਰ ਦੀ ਵਰਦੀ ਪਾ ਕੇ ਉੱਥੇ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਸੀ।
ਕੋਈ ਕਿਸੇ ਨੂੰ ਵਸੂਲੀ ਵੀ ਕੀਤੀ ਹੈ ਕੋਈ ਪੈਸੇ ਹੁਣ ਤੱਕ ਸਾਹਮਣੇ ਆਇਆ?
ਹਲੇ ਜੀ ਪੁੱਛਗਿੱਛ ਇਹ ਗੱਲ ਤਾਂ ਸਾਹਮਣੇ ਹੈ ਕਿ ਉਹਨੇ ਕਿਸੇ ਤੋਂ ਕਿ ਪੁੱਛਗਿੱਛ ਕੀਤੀ ਹੈ ਜਾਂ ਕੋਈ ਪੈਸੇ ਲੈਣ ਦੀ ਜਾਂ ਕੁਛ ਕਿਸੇ ਨੂੰ ਐਕਸਟੋਰਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਟ ਇਹ ਗੱਲ ਜ਼ਰੂਰ ਸਾਹਮਣੇ ਆਈ ਹੈ ਕਿ ਉਹ ਵੀਡੀਓ ਤੇ ਫੋਟੋਆਂ ਖਿਚਵਾ ਰਿਹਾ ਸੀ ਤੇ ਉਹਦਾ ਇੱਕ YouTube, ਇੱਕ Instagram ਤੇ ਵੀ, ਸੋਸ਼ਲ ਮੀਡੀਆ ਤੇ ਵੀ ਉਹ ਐਕਟਿਵ ਸੀਗਾ ਤੇ ਆਪਣੇ ਪੰਜਾਬ ਪੁਲਿਸ ਦੀ ਯੂਨੀਫਾਰਮ ਪਾ ਕੇ ਉਹ ਪੋਸਟਾਂ ਪਾਉਂਦਾ ਰਹਿੰਦਾ ਸੀ।
ਕਿੱਥੇ ਦਾ ਰਹਿਣ ਵਾਲਾ ਹੈ ਸਰ? ਕੀ ਕੰਮ ਕਰਦਾ ਸੀ ਹੈ?
ਹਾਂਜੀ।
ਤੇ ਬੇਸਿਕਲੀ ਪਿੰਡ ਮਾਮਪੁਰ ਹੈ ਜੀ, ਚੌਕੀ ਫੱਗਣ ਮਾਜਰਾ, ਡਿਸਟ੍ਰਿਕਟ ਪਟਿਆਲੇ ਦਾ ਰਹਿਣ ਵਾਲਾ ਸੀ। ਇਹ ਕੁਝ ਟਾਈਮ ਪਹਿਲਾਂ ਸਿਕਿਉਰਿਟੀ ਗਾਰਡ ਦੀ ਨੌਕਰੀ ਤੋਂ ਇਹ ਨੌਕਰੀ ਇਹਨੇ ਛੱਡੀ ਸੀਗੀ ਜੀ। ਤੇ ਇਹ ਅਨੰਦਪੁਰ ਸਾਹਿਬ ਤੋਂ ਜਦੋਂ ਇਹ ਹੋਇਆ, ਅਨੰਦਪੁਰ ਸਾਹਿਬ ਤੋਂ ਆਇਆ ਸੀਗਾ, ਉੱਥੇ ਵੀ ਇਹਦੀ ਕੋਈ ਯਾਰੀ ਦੋਸਤੀ ਹੈਗੀ ਹੈ। ਇਹਦਾ ਕੋਈ ਪੰਜਾਬ ਪੁਲਿਸ ਨਾਲ ਕਿਸੇ ਤਰ੍ਹਾਂ ਦਾ ਕੋਈ ਮੁਲਾਜ਼ਮ ਨਹੀਂ ਹੈਗਾ। ਬਾਕੀ ਇਹਨੇ ਇਸ ਬੇਸ ਤੇ ਕੋਈ ਕਿਸੇ ਤੋਂ ਐਕਸਟੋਰਸ਼ਨ ਕੀਤੀ ਹੈ ਜਾਂ ਕਿਸੇ ਦਾ ਕੀਤਾ, ਉਹਦੇ ਬਾਰੇ ਅਸੀਂ ਹੁਣ ਘਰ ਰਿਮਾਂਡ ਅੱਜ ਲੈ ਕੇ ਤੇ ਇਹਦੇ ਤੇ ਅੱਗੇ ਸਖਤੀ ਨਾਲ ਪੁੱਛਗਿੱਛ ਕੀਤੀ।
ਕੋਈ ਸਾਨੂੰ ਪਤਾ ਚੱਲਿਆ ਕਿ ਫਿਲਮਾਂ ਫਿਲਮਾਂ 'ਚ ਵੀ ਕੰਮ ਕਰਦੇ ਸੀ, ਕਿ ਜਿਹੜਾ ਸਟਾਰਟਿੰਗ ਦੇ ਵਿੱਚ ਪਕੜਿਆ ਗਿਆ ਸੀ, ਦੱਸਿਆ ਕਿ ਮੈਂ ਫਿਲਮਾਂ 'ਚ ਕੰਮ ਕਰਦਾ ਸੀ, ਇੱਦਾਂ ਦੀ ਗੱਲ ਸਾਹਮਣੇ ਆਈ?
ਹਾਲੇ ਤਾਂ ਜੀ ਇਹੋ ਜਿਹੀ ਗੱਲ ਸਾਹਮਣੇ ਆਈ, ਬਟ ਇਹ ਗੱਲ ਜ਼ਰੂਰ ਸਾਹਮਣੇ ਆਈ ਹੈਗੀ ਕਿ ਇਹ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਤੇ ਕਾਫੀ ਸਮੇਂ ਤੋਂ ਇਹ ਪੁਲਿਸ ਦੀ ਵਰਦੀ ਪਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਸੀ ਤੇ ਮਿਸਲੀਡ ਕਰ ਰਿਹਾ ਸੀ।
ਪਹਿਲਾਂ ਵੀ ਕੋਈ ਪਰਚੇ ਨਹੀਂ?
ਨਹੀਂ, ਹਾਲੇ ਇਸ ਤੇ ਪਹਿਲਾਂ ਕੋਈ ਪਰਚੇ ਨਹੀਂ ਹੈ, ਉਹ ਆਪਾਂ ਤਫਤੀਸ਼ ਕਰ ਰਹੇ ਹਾਂ।
ਉਹਦੇ ਅਸੀਂ ਲੋਕਲ ਥਾਣੇ ਤੋਂ ਅਸੀਂ ਰਿਪੋਰਟ ਲੈ ਰਹੇ ਹਾਂ ਜੀ ਇੱਥੇ ਪੁਰਾਣੇ ਕੋਈ ਪਰਚਾ।
ਇਹ ਸਰ, ਇਹ ਵੀ ਚੈੱਕ ਕरें ਕਿ ਵਰਦੀ ਕਿੱਥੋਂ ਲੈ ਕੇ ਆਏ, ਉਹਨੂੰ ਵੀ ਨਾਲ ਕरें ਕਿ ਬਿਨਾਂ ਪਰਮਿਸ਼ਨ ਤੋਂ ਵਰਦੀ ਤੱਕ ਮਿਲ ਸਕਦੀ?
ਉਹ
ਹਾਂਜੀ, ਆਪਾਂ ਉਹ ਗੱਲ ਵੈਰੀਫਾਈ ਕਰ ਰਹੇ ਹਾਂ। ਜੇ ਕੋਈ ਗੱਲ ਸਾਹਮਣੇ ਆਉਂਦੀ ਹੈ, ਕੋਈ ਇਹਨਾਂ ਨੂੰ ਬਿਨਾਂ ਵੈਰੀਫਿਕੇਸ਼ਨ ਤੋਂ ਵਰਦੀ ਫੜਾਈ ਇਹਨਾਂ ਨੇ, ਤੇ ਉਹਨਾਂ ਤੇ ਵੀ ਜ਼ਰੂਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹਦੇ ਨਾਲ ਵੀ ਕੋਈ ਸਾਥੀ ਸੀ?
ਜੀ, ਨਾਲ ਇਹਨਾਂ ਦੇ ਕੋਈ ਸਾਥੀ ਤਾਂ ਨਹੀਂ ਸੀਗੇ, ਇਹ ਇਕੱਲਾ ਹੀ ਸੀਗਾ। ਨਾਲ ਇਹਨੇ ਇਹਨਾਂ ਦੇ ਜਿਨ੍ਹਾਂ ਦੇ ਬਿਆਨ ਤੇ ਸਾਨੂੰ ਪਤਾ ਲੱਗਿਆ, ਉਹਨਾਂ ਨੂੰ ਇਹਨੇ ਮਿਸਲੀਡ ਜ਼ਰੂਰ ਕੀਤਾ ਹੋਇਆ ਸੀ ਕੁਝ ਲੋਕਾਂ ਨੂੰ।